ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ। ਵੀ 2.75 ਸਾਲ ਦਾ ਸਮਾਂ ਹੋ ਗਿਆ, ਵੀ ਜੋ ਇਹਨਾਂ ਨੇ ਸ਼ਰਤਾਂ ਕਹੀਆਂ ਸੀਗੀਆਂ, ਉਹਨਾਂ ਵਿੱਚੋਂ ਮੈਂ ਸਮਝਦਾ ਇੱਕ ਵੀ ਇਹਨਾਂ ਨੇ ਸ਼ਰਤ ਜਿਹੜੀ ਪੂਰੀ ਨਹੀਂ ਕੀਤੀ। ਮੇਨ ਜਿਹੜੀ ਸਭ ਤੋਂ ਵੱਡੀ ਗੱਲ ਸੀ, ਇਹਨਾਂ ਨੇ ਕਿਹਾ ਸੀ 1000 ਰੁਪਈਆ ਮਹੀਨਾ ਬੀਬੀਆਂ ਦੇ ਅਕਾਊਂਟ 'ਚ ਪਊਗਾ, ਹਰ ਮਹੀਨੇ ਪਊਗਾ। ਉਹ ਤੁਸੀਂ ਹਿਸਾਬ ਲਾ ਲਓ ਕਿ 2.75 ਸਾਲ ਦੇ ਸਮੇਂ ਦੇ ਵਿੱਚ ਵੀ ਕਿੰਨਾ ਕਿੰਨਾ ਰੁਪਈਆ ਬੀਬੀਆਂ ਦਾ ਜਿਹੜਾ ਉਹ ਬਣਦਾ ਵਾ। ਦੂਸਰਾ ਇਹਨਾਂ ਕਿਹਾ ਸੀਗਾ ਕਿ ਨੌਜਵਾਨ ਸਾਥੀਆਂ ਨੂੰ ਵੀ ਘਰ ਪੱਧਰੀ ਜਿਹੜੀ ਆ ਨੌਕਰੀ ਦਿੱਤੀ ਜਾਊਗੀ, ਪਰ ਅੱਜ ਤੱਕ ਨਾ ਤੇ ਕੋਈ ਨੌਕਰੀ ਮਿਲੀ ਹੈ ਔਰ ਨਾ ਹੀ ਜਿਹੜਾ ਵਾ ਕਿਸੇ ਨੂੰ 5000 ਰੁਪਈਆ ਮਹੀਨਾ ਭੱਤਾ ਮਿਲਿਆ। ਔਰ ਚੌਥੀ ਇਹਨਾਂ ਨੇ ਕਹੀ ਸੀਗੀ ਕਿ ਨਸ਼ਾ ਜਿਹੜਾ ਉਹ ਕੈਪਟਨ ਵੀ ਝੂਠ ਮਾਰਦਾ ਸੀਗਾ, ਸੁਖਬੀਰ ਬਾਦਲ ਵੀ ਝੂਠ ਮਾਰਦਾ ਸੀਗਾ ਵੀ ਅਸੀਂ ਜਿਹੜਾ ਵਾ 2 ਹਫ਼ਤਿਆਂ ਦੇ ਵਿੱਚ ਹੀ ਜਿਹੜਾ ਵਾ ਨਸ਼ਾ ਖਤਮ ਕਰ ਦਿਆਂਗੇ। ਉਹ ਪੰਜਵੀਂ ਸ਼ਰਤ ਨਾਲ ਇਹ ਰੱਖੀ ਸੀਗੀ ਕਿ ਕਰੋੜਾਂ ਅਰਬਾਂ ਰੁਪਈਆ ਜਿਹੜਾ ਇਹ ਜਿੰਨੀ ਰੇਤ ਮਾਫੀਆ ਜਾਂ ਜਿੰਨੇ ਸ਼ਰਾਬ ਮਾਫੀਆ ਹੈਗੇ ਆ, ਇਹਨਾਂ ਦੇ ਵਿੱਚੋਂ ਹੀ ਕਰੋੜਾਂ ਰੁਪਈਆ ਕੱਢ ਕੇ ਵੀ ਉਹ ਗਰੀਬਾਂ ਦੇ ਵਿੱਚ ਜਿਹੜਾ ਉਹ ਲਾਇਆ ਜਾਊਗਾ। ਨਾ ਤੇ ਨਸ਼ਾ ਖਤਮ ਹੋਇਆ, ਨਾ ਰੇਤ ਮਾਫੀਆ ਖਤਮ ਹੋਇਆ, ਪਰ ਉਹਦੇ ਤੋਂ ਦੁੱਗਣਾ ਤਿਗਣਾ ਜਿਹੜਾ ਨਸ਼ਾ ਜਿਹੜਾ ਪੰਜਾਬ 'ਚ ਵਿਕਦਾ ਪਿਆ। ਪਹਿਲਾਂ ਜਿਹੜਾ ਸੀਗਾ 95% ਨਸ਼ਾ ਪਹਿਲਾਂ ਕਾਂਗਰਸ ਸਰਕਾਰ ਦੇ ਵਿਕਦਾ ਸੀਗਾ, ਉਹਦੇ ਤੋਂ ਪਹਿਲਾਂ 85% ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਟਾਈਮ ਤੇ ਵਿਕਦਾ ਸੀਗਾ। ਅੱਜ 170% ਜਿਹੜਾ ਵੀ ਉਹ ਨਸ਼ਾ ਜਿਹੜਾ ਸ਼ਰੇਆਮ ਵਿਕਦਾ ਪਿਆ। ਪਰ ਉਹਦੇ ਵਿੱਚੋਂ ਮੈਂ ਸਮਝਦਾ ਅੱਜ ਤੱਕ ਇਹਨਾਂ ਨੇ ਕੋਈ ਇਹੋ ਜਿਹੀ ਸ਼ਰਤ ਨਹੀਂ ਪੂਰੀ ਕੀਤੀ। ਨੌਜਵਾਨ ਸਾਡੇ ਜਿਹੜੇ ਆ ਉਹ ਰੋਜ਼ ਹੀ ਜਿਹੜੇ ਨਸ਼ਿਆਂ ਨਾਲ ਮਰਦੇ ਪਏ ਆ, ਬੱਚੀਆਂ ਸਾਡੀਆਂ ਜਿਹੜੀਆਂ ਉਹ ਵਿਹਲੀਆਂ ਤੁਰੀਆਂ ਫਿਰਦੀਆਂ। ਜਾਣੀ ਹਰ ਪੱਖੋਂ ਜਿਹੜਾ ਜੋ ਕੈਪਟਨ ਦੀ ਸਰਕਾਰ ਨੇ ਬੇੜਾ ਗਰਕ ਕੀਤਾ ਸੀਗਾ ਕਾਂਗਰਸ ਟਾਈਮ ਤੇ, ਉਹ ਤੋਂ ਦੁੱਗਣਾ ਤਿਗਣਾ ਬੇੜਾ ਗਰਕ ਜਿਹੜਾ ਇਹ ਝਾੜੂ ਵਾਲਿਆਂ ਨੇ ਕੀਤਾ। ਇਹ ਲੋਕਾਂ ਨੂੰ ਫੇਰ ਝੂਠ ਚਾਟ ਮਾਰ ਕੇ ਵੀ ਇਹ ਕਹਿੰਦੇ 1100 ਰੁਪਈਆ ਮਹੀਨਾ ਦਿਆਂਗੇ। ਆਹ ਜਿਹੜੀਆਂ ਚਾਰ ਸੀਟਾਂ ਇਹਨਾਂ ਲੜੀਆਂ, ਇਹਨਾਂ ਨੇ 1100 ਰੁਪਈਆ ਕਰਤਾ ਸੀਗਾ। ਝੂਠ ਮਾਰ ਕੇ ਇਹਨਾਂ ਨੇ ਫੇਰ ਜਿਹੜੀਆਂ ਵੋਟਾਂ ਲੈ ਕੇ ਆਪਣੀ ਸਰਕਾਰ ਜਿਹੜਾ ਬਣਾ ਲਈ ਆ। ਉਹ ਦੂਜੀ ਗੱਲ ਹੋਰ ਕਿ ਜਿਹੜਾ ਕਪੂਰਥਲੇ ਦੇ ਵਿੱਚ ਇੱਕ ਮੈਡੀਕਲ ਕਾਲਜ ਬਣਨਾ ਸੀਗਾ, ਉਹ ਜਦੋਂ ਰਾਣਾ ਗੁਰਜੀਤ ਸਿੰਘ ਪ੍ਰੋਜੈਕਟ ਲਿਆਇਆ, ਉਹ ਪ੍ਰੋਜੈਕਟ ਮੈਂ ਸਮਝਦਾ ਉੱਦਾਂ ਹੀ ਬੰਦ ਲਿਫਾਫੇ ਵਿੱਚ ਉੱਦਾਂ ਹੀ ਪਿਆ ਵਾ। ਉਹ ਜਦੋਂ ਸਾਲ ਆਉਂਦਾ ਵਾ, ਉੱਥੇ ਪਟਾਕੇ ਲੱਗਦੇ ਆ। ਉਹ ਜਿਹੜੇ ਪਟਾਕਿਆਂ ਵਾਲੇ ਪੈਸੇ ਕੁਛ ਡੀਸੀ ਨੂੰ ਜਾਂਦੇ ਆ, ਕੁਛ ਚੇਅਰਮੈਨ ਦੀ ਜੇਬ 'ਚ ਜਾਂਦੇ ਆ। ਉਹ ਪੈਸੇ ਕਮਾ ਕੇ ਜਿਹੜੀ ਉਹ ਇਹਨਾਂ ਦਾ ਕਮਾਈ ਦਾ ਸਾਧਨ ਜਿਹੜਾ ਸਾਲ ਦਾ ਬਣ ਗਿਆ। ਜੇ ਮੈਡੀਕਲ ਕਾਲਜ ਬਣਿਆ ਹੁੰਦਾ ਤੇ ਲੋਕਾਂ ਦੇ ਪਰਿਵਾਰਾਂ ਨੂੰ ਬਹੁਤ ਵੱਡੀਆਂ ਸਹੂਲਤਾਂ ਮਿਲਣੀਆਂ ਸੀਗੀਆਂ।
ਕੱਲ੍ਹ ਮੰਤਰੀ ਸਾਹਿਬ ਵੀ ਆਏ, ਦੌਰਾ ਕਰਕੇ ਗਏ ਸਿਵਲ ਹਸਪੀਟਲ ਤੇ, ਤਾਂ ਉਹਨਾਂ ਦੇ ਦੌਰੇ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਮੰਤਰੀ ਤੇ ਮੈਂ ਸਮਝਦਾ 2.75 ਸਾਲ 'ਚ ਕਈ ਵਾਰੀ ਆਏ ਆ। ਹਸਪਤਾਲਾਂ ਵਿੱਚ ਜੋ ਹਾਲਾਤ ਹੈਗੇ ਆ, ਇਹ ਮੀਡੀਆ ਤੋਂ ਮੈਂ ਸਮਝਦਾ ਵੱਧ ਜਿਹੜੇ ਆ ਤੁਸੀਂ ਜਾਣਦੇ ਜਾਂ ਅਸੀਂ ਜਾਣਦੇ ਆ। ਗਰੀਬ ਜਿਹੜਾ ਵਾ ਸਵੇਰੇ 5 ਵਜੇ ਤੋਂ ਲੈ ਕੇ 11 ਵਜੇ ਤੱਕ ਲਾਈਨ ਲੱਗਦਾ, ਬਗੈਰ ਰੋਟੀ ਖਾਣ ਪੀਣ ਤੋਂ। ਉਹ ਪਰਚੀ ਉੱਧਰੋਂ ਮਿਲਦੀ ਹੈ ਤੇ ਜਿਹੜੇ ਡਾਕਟਰ ਕੋਲ ਜਾਣਾ ਹੁੰਦਾ ਵੀ ਜਿਹੜੇ ਪਿੰਡਾਂ 'ਚ ਲੋਕ ਆਉਂਦੇ ਆ, ਜਿਨ੍ਹਾਂ ਨੇ ਦਵਾਈ ਲੈਣੀ ਹੁੰਦੀ ਹੈ, ਉਹ ਜਦੋਂ 4 ਵੱਜਦੇ ਆ, ਉਹ ਖਿੜਕੀਆਂ ਜਿਹੜੀਆਂ ਫੇਰ ਜਿਹੜੀਆਂ ਬੰਦ ਹੋ ਜਾਂਦੀਆਂ।
ਤੁਹਾਡਾ ਕਹਿਣ ਦਾ ਮਤਲਬ ਕਿ ਜਿਹੜੇ ਕਿ ਮੰਤਰੀ ਦੇ ਦੌਰੇ ਸਿਰਫ ਖਾਨਾ ਪੂਰਤੀ, ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ?
ਬਿਲਕੁਲ ਜੀ, ਤੁਸੀਂ ਮੈਂ ਕੀ ਜਾਣਦਾ, ਜਿਹੜੇ ਨਾਲ ਚੇਅਰਮੈਨ ਬੈਠੇ ਪਏ ਆ, ਜਿਹੜੇ ਹਲਕਾ ਇੰਚਾਰਜ ਬਣਨ ਨੂੰ ਫਿਰਦੇ ਪਏ ਆ, ਇਹ ਹੀ ਦੱਸ ਦੇਣ ਅੱਜ ਤੱਕ ਵੀ ਇਹ ਕਪੂਰਥਲੇ ਜਿੰਨੇ ਚੇਅਰਮੈਨ ਜਾਂ ਜਿੰਨੇ ਇੰਪਰੂਵਮੈਂਟ ਟਰਸਟ ਦੇ ਹੈਗੇ ਆ ਜਾਂ ਮਾਰਕੀਟ ਕਮੇਟੀ ਦੇ ਹੈਗੇ ਆ, ਇਹ ਇੱਕ ਵਾਰੀ ਮੈਂ ਕਹਿੰਦਾ ਬਿਆਨ ਤੇ ਦੇਣ, ਅਸੀਂ ਫਲਾਣੇ ਮੁਹੱਲੇ ਗਏ ਆ ਜੀ, ਉੱਥੇ ਪੁੱਛ ਕੇ ਆਏ ਆ, ਅਸੀਂ ਹਸਪਤਾਲ ਗਏ ਆ, ਡਾਕਟਰਾਂ ਨੂੰ ਕਹਿ ਕੇ ਆਏ ਆ ਕਿ ਜੋ ਹਾਲਾਤ ਆਪਣੇ ਠੀਕ ਕਰ ਲਓ, ਨਹੀਂ ਤੁਹਾਨੂੰ ਸਸਪੈਂਡ ਕਰਾ ਦਿਆਂਗੇ। ਪੌਣੇ 3 ਸਾਲ ਦੇ ਸਮੇਂ ਦੇ ਵਿੱਚ
ਇਹ ਜਿਹੜੇ ਪਲੈਨਿੰਗ ਬੋਰਡ ਦੀ ਚੇਅਰਮੈਨ ਦੀ ਭੂਮਿਕਾ ਤੁਹਾਨੂੰ ਕਿੱਦਾਂ ਨਜ਼ਰ ਆਉਂਦੀ ਹੈ, ਜਿਹੜੀ ਪਲੈਨਿੰਗ ਬੋਰਡ ਦੀ ਚੇਅਰਮੈਨ?
ਤੁਹਾਨੂੰ ਨਜ਼ਰ ਆਈ ਅੱਜ ਤੱਕ ਕਦੇ?
ਤੇ ਸਾਨੂੰ ਤਾਂ
ਤੁਸੀਂ, ਮੈਂ ਕਹਿੰਦਾ ਮੀਡੀਆ ਮੇਰੇ ਨਾਲ ਚੱਲੋ, ਦਫ਼ਤਰ ਜਿਹੜਾ ਪੌਣੇ ਜਦੋਂ ਦਾ ਖੁੱਲ੍ਹਾ ਪਿਆ ਨਾ, ਉਹ ਸਿਰਫ ਬਾਹਰ ਖੁੱਲ੍ਹਾ ਹੀ ਪਿਆ ਵਾ, ਥੱਲੇ ਐਡਾ ਮੋਟਾ ਜੰਦਰਾ ਲੱਗਾ ਪਿਆ। ਅਸੀਂ ਤਾਂ ਅਜੇ ਤੱਕ ਮੈਂ ਦੇਖੀ ਨਹੀਂ ਅੱਜ ਤੱਕ ਵੀ ਜਦੋਂ ਦੀ ਸਰਕਾਰ ਬਣੀ ਹੈ, ਕੌਣ ਆ ਮੈਡਮ, ਕੌਣ ਆ ਚੇਅਰਮੈਨ, ਕਦੀ ਪੋਲਿੰਗ ਬੂਥ ਚੇਅਰਮੈਨ ਕਾਹਦੀ ਹੈਗੀ ਆ? ਕਦੀ ਕਪੂਰਥਲੇ ਕਿਸੇ ਨੇ ਉਹ ਜੋ ਫਗਵਾੜਿਓਂ ਆਉਂਦੀ ਹੈ, ਕਿੱਥੋਂ ਆਉਂਦੀ ਹੈ? ਲੋਕਾਂ ਨੇ ਪਿੰਡਾਂ ਵਿੱਚ ਅੱਜ ਤੱਕ ਨਾ ਗੁਰਪਾਲ ਇੰਡੀਅਨ ਨੂੰ ਦੇਖਿਆ, ਨਾ ਜਿੰਨੇ ਨਾਲ ਬਣੇ ਪਏ ਚੇਅਰਮੈਨ, ਸਿਵਾਏ ਦਫ਼ਤਰਾਂ ਚੋਂ ਆਪਣਿਆਂ ਚੋਂ ਬਿਆਨਬਾਜ਼ੀ ਕਰਕੇ ਸਰਕਾਰ ਬਹੁਤ ਵਧੀਆ ਕੰਮ ਕਰਦੀ ਹੈ। ਇੱਦਾਂ ਰਾਣਾ ਗੁਰਜੀਤ ਸਿੰਘ ਕਹਿੰਦਾ ਸੀਗਾ ਜਦੋਂ 25-26 ਸਾਲ ਪਹਿਲਾਂ ਆਇਆ ਕਿ ਮੈਨੂੰ ਇੱਕ ਵਾਰੀ ਐਮਐਲਏ ਬਣਾ ਦਿਓ, ਮੈਂ ਕਪੂਰਥਲੇ ਨੂੰ ਸੋਨੇ ਚਿੜੀਆ ਬਣਾ ਦੂੰਗਾ। ਤੁਸੀਂ ਸੋਨਾ ਤੇ ਬਹੁਤ ਦੂਰ ਦੀ ਗੱਲ ਰਹੀ, ਕਪੂਰਥਲਾ ਇੱਕ ਲੋਹੇ ਦੀ ਚਿੜੀਆ ਬਣ ਕੇ ਰਹਿ ਗਈ ਹੈ। ਰਾਣਾ ਗੁਰਜੀਤ ਸਿੰਘ ਨੇ ਜਿਹੜਾ ਨਗਰ ਕੌਂਸਲਰ ਸੀਗਾ, ਚਲੋ ਵਧੀਆ ਚੱਲਦਾ, ਪਰ ਜਿੰਨੀ ਕੁ ਲੋਕਾਂ ਦੀ ਐਮਸੀ ਤਨਖਾਹਾਂ ਸੀਗੀਆਂ, ਉਹ ਨਿਕਲਦੀਆਂ ਸੀਗੀਆਂ। ਅੱਜ ਦੇਖੋ 50 ਐਮਸੀ ਹੈਗੇ ਆ, ਉਹ ਰਾਣਾ ਗੁਰਜੀਤ ਥੋੜ੍ਹੀ ਤਨਖਾਹਾਂ ਦੇ ਦਿੰਦੇ ਆ, ਉਹ ਤਾਂ ਸਾਡੀ ਜੇਬ 'ਚ ਤਨਖਾਹਾਂ ਜਾਂਦੀਆਂ।
ਤਾਂ ਹੁਣ ਅਗਲਾ ਪ੍ਰੋਗਰਾਮ ਕੀ ਹੈ ਪਾਰਟੀ ਦਾ ਜਿਹੜਾ ਕੀ?
ਦੇਖੋ ਜੀ, ਏਕਤਾ ਪਾਰਟੀ ਕਾਂਗਰਸ ਦੇ ਖਿਲਾਫ, ਆਪ ਵਾਲਿਆਂ ਦੇ ਖਿਲਾਫ ਵੀ ਸ਼ਨੀਵਾਰ ਨੂੰ 11 ਵਜੇ ਮਾਤਾ ਵੈਸ਼ਨੋ ਮੰਦਿਰ ਚੱਲ ਕੇ ਮਾਰਕਫੈੱਡ ਚੌਂਕ ਦੇ ਵਿੱਚ ਜਾਮ ਲਾ ਕੇ ਇਹ ਦੱਸਿਆ ਜਾਊ ਕਾਂਗਰਸੀਆਂ ਨੂੰ ਵੀ, ਇਹ ਦੱਸਿਆ ਜਾਊਗਾ ਝਾੜੂ ਵਾਲਿਆਂ ਨੂੰ ਵੀ। ਪਰ ਉਹਦੇ ਵਿੱਚ ਮੈਂ ਇੱਕ ਬੇਨਤੀ ਕਰਦਾ ਕਿ 2-3 ਦਿਨ ਪਹਿਲਾਂ ਮੈਂ ਸ਼ੁਕਲਾ ਐਮਸੀ, ਵੈਸੇ ਤਾਂ ਬੰਦੇ ਬਹੁਤ ਵਧੀਆ ਹੈਗੇ ਆ, ਵੀ ਸ਼ਾਇਦ ਕਾਂਗਰਸ ਨੇ ਬੁਲਾਰਾ ਬਣਾਇਆ ਪਿਆ ਉਹਨਾਂ ਨੂੰ। ਉਹਨਾਂ ਨੇ ਕਿਹਾ ਕਿ ਦੇਖੋ ਜੀ, ਅਸੀਂ ਲਾਲ ਬੱਤੀ ਹਟਾਤੀ ਆ। ਚਲੋ ਵਧੀਆ ਗੱਲ ਆ, ਬੱਤੀਆਂ ਨਹੀਂ ਲੱਗਣੀਆਂ ਚਾਹੀਦੀਆਂ। ਇਸ ਸਾਥੀ ਨੂੰ ਇਹ ਨਹੀਂ ਪਤਾ ਕਿ 2017 ਤੋਂ ਵੀਆਈਪੀ ਕਲਚਰ ਜਿਹੜਾ ਉਹ ਖਤਮ ਹੋਇਆ, ਤੇ ਜੇ ਆਪਾਂ ਕਲਚਰ ਖਤਮ ਕਰਨਾ ਹੀ ਹੈ ਤੇ ਰਾਣਾ ਗੁਰਜੀਤ ਸਿੰਘ ਕੋਲ ਸਿਕਿਉਰਿਟੀ ਜਿਹੜੀ ਆ ਵਾਪਸ ਲਈ ਜਾਣੀ ਚਾਹੀਦੀ ਹੈ, ਉਹਦੇ ਨਾਲ ਗਨਮੈਨ ਕਿਉਂ ਹੋਣਾ ਚਾਹੀਦਾ? ਇਹਨਾਂ ਦੇ ਕਹਿਣ ਅਨੁਸਾਰ ਹੀ ਵੀ ਗੁਰਪਾਲ ਇੰਡੀਅਨ ਦੀ ਲਾਲ ਬੱਤੀ ਨੂੰ ਨਹੀਂ ਲਾਣੀ ਚਾਹੀਦੀ। ਅਸੀਂ ਕਹਿੰਦਾ ਲਵਾਈ ਬਹੁਤ ਵਧੀਆ ਗੱਲ ਹੈ।